BALWANT SAMMEWALI LIVE ਵਿੱਚ ਆਪ ਸਭ ਦਾ ਸਵਾਗਤ ਹੈ।
BALWANT SAMMEWALI LIVE ਵਿੱਚ ਆਪ ਸਭ ਦਾ ਸਵਾਗਤ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਗੁਰਲਾਲ ਸਿੰਘ ਬਰਾੜ ਬਦਮਾਸ਼ ਦੇ ਨਾਮ ਤੇ ਬਿਜ਼ਨਸਮੈਨ ਤੋਂ ਪੰਜਾਹ ਲੱਖ ਰੁਪਏ ਦੀ ਫਰੋਤੀ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਕੀਤਾ ਕਾਬੂ।
ਇਹਦੇ ਵਿੱਚ ਸਾਡੀ team led by incharge C I A one Ravinder, incharge technical cell ਤੇ ਇੰਚਾਰਜ ਤੇ S H O city Muktsar under the supervision of S P D ਨੇ ਇੱਕ ਐਕਸਟੋਰਸ਼ਨ ਰਿੰਗ ਨੂੰ ਬਸਟ ਕੀਤਾ ਹੈ। ਇਹਦੇ ਵਿੱਚ ਅਸੀਂ ਦੋ ਕੁ ਮੁਲਜ਼ਮ ਫੜੇ ਹੈ, ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਕਤਸਰ ਸਾਹਿਬ ਦੇ, ਉਹਨੂੰ ਫੋਨ ਕਰਕੇ ਉਹਦੇ ਤੋਂ ਪੰਜਾਹ ਲੱਖ ਦੀ ਡਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ, ਅਸੀਂ ਤੁਹਾਡੇ ਬੱਚਿਆਂ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨਾਂ ਨੂੰ ਮਾਰ ਦਿਆਂਗੇ। ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਾਲੇ ਲਾਈਨ ਤੇ ਨਹੀਂ ਆ ਰਿਹਾ, ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਕੇ ਆਏ ਉਹਦੀ ਖਿੜਕੀ ਦੇ ਵਿੱਚ। ਉਸ ਤੋਂ ਬਾਅਦ ਜੋ ਆਪਣਾ ਵਿਕਟਿਮ ਹੈਗਾ, ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ। ਅਪਰੋਚ ਕਰਨ ਤੋਂ ਬਾਅਦ ਜਦੋਂ ਉਹ ਸਾਡੇ ਕੋਲ ਆਇਆ, ਸਾਡੀ ਸਾਰੀ ਟੀਮਸ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵਿੱਚ ਆ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ, ਕਾਬੂ ਕੀਤਾ। ਇਹ ਜੋ ਹੈਗੇ ਅਕਿਊਜ਼ਡ, ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ। ਜੋ ਇਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤੇ ਸੀ ਤੇ ਜੋ ਸਿਮ ਕਾਰਡ ਯੂਜ਼ ਹੋਏ ਸੀ, ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁੱਕੇ ਹਨ ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਇਹ ਵੀ ਚੈੱਕ ਕਰ ਰਹੇ ਹਾਂ ਅਸੀਂ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ।
ਸਰ, ਕਿਹੜੀ ਕਾਲ ਕਰਦੇ ਸੀ, WhatsApp ਤੇ ਜਾਂ ਦੂਸਰੀ ਕਾਲ ਤੇ?
ਇਹ ਦੋਨੋਂ ਕਾਲਾਂ ਕਰਦੇ ਸੀ ਜੀ, ਨਾਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ WhatsApp ਕਾਲ ਵੀ ਕਰਦੇ ਸੀ। ਇਹਨਾਂ ਦਾ ਬੇਸਿਕਲੀ ਜੋ ਮੋਡਸ ਆਪਰੈਂਡੀ ਰਿਹਾ ਸੀ, ਇਹਨਾਂ ਨੇ ਇੱਕ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੇਕਰ ਉਹਦਾ ਸਿਮ ਬਦਲ ਕੇ ਨਏ ਡਿਵਾਈਸ ਮੇਂ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਏ ਡਿਵਾਈਸ ਦੇ ਵਿੱਚ ਆਪਣਾ ਸਿਮ ਪਾ ਲੈਂਦੇ ਹੁੰਦੇ ਸੀ।
ਕਿੰਨੇ ਵਿਅਕਤੀ ਹੈ ਜਿਹੜੇ?
ਦੋ ਬੰ ਦੋ ਵਿਅਕਤੀ ਹੈਗੇ ਜੋ ਫੜੇ ਗਏ ਹੈ ਤੇ ਦੋ ਹੀ ਦਾ ਗੈਂਗ ਹਲੇ ਤੱਕ ਜੋ ਇੰਟਰੋਗੇਸ਼ਨ ਹੋਈ ਹੈ, ਉਸ ਤੋਂ ਕਲੀਅਰ ਹੋਇਆ ਕਿ ਦੋ ਹੀ ਸੀਗੇ ਤੇ ਇਹਨਾਂ ਤੋਂ ਔਰ ਵੀ ਅਸੀਂ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਹੋਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਉਹ ਤੋਂ ਪੈਸੇ ਲਿੱਤੇ ਹੋਣ ਤੇ ਉਹ ਵੀ ਸਾਨੂੰ ਇਨਫੋਰਮੇਸ਼ਨ ਮਿਲ ਜਾਏ।
ਸਰ, ਅਟਲ ਨੂੰ ਸਿਲੈਕਟ ਕਿਸ ਤਰ੍ਹਾਂ ਕੀਤਾ ਕ੍ਰਾਈਮ ਕਰਨ ਲਈ? ਅਟਲ ਨੂੰ ਪਹਿਲਾਂ ਜਾਣਦੇ ਸੀ ਇਹ ਗੱਲ?
ਹਾਂ, ਇਹਨਾਂ ਚੋਂ ਇੱਕ ਬੰਦਾ ਸੀਗਾ, ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਠੀਕ ਠਾਕ ਪੈਸੇ ਹੈਗੇ ਤੇ ਅਸੀਂ ਮੰਗੀਏ ਤੇ ਕੁਛ ਨਾ ਕੁਛ ਦੇਣ ਜੋਗੇ ਹੋਣਗੇ। ਤੇ ਇਹਨੇ ਫਿਰ ਜਾ ਕੇ ਨੰਬਰ ਲਿੱਤਾ ਉਹਨਾਂ ਦੀ ਦੁਕਾਨ ਦੇ ਉੱਤੋਂ, ਫਿਰ ਲੇਕਰ ਇਹਨਾਂ ਨੇ ਕਾਲ ਕੀਤੀ। ਉਹ ਵੀ ਇਹਨੇ ਕਾਲ ਦੂਜੇ ਬੰਦੇ ਤੋਂ ਕਰਾਈ ਤਾਂ ਕਿ ਇਹਦੀ ਆਪਣੀ ਆਵਾਜ਼ ਉਹ ਜੋ ਵਿਕਟਿਮ ਹੈਗਾ ਉਹ ਪਛਾਣ ਨਾ ਲੇ। ਤੇ ਇਹਨੇ ਫਿਰ ਨਾਲ ਜੋ ਇਹਦੇ ਅ, ਸੀਗਾ ਗ- ਅ, ਗੁਰਦੇਵ ਸਿੰਘ, ਉਹਨੇ ਕਾਲ ਕੀਤੀ ਸੀ ਤੇ ਉਹਨੇ ਧਮਕਾਇਆ ਸੀ ਉਹਨੂੰ ਫੋਨ ਤੇ।
ਤੇ ਲੋਕ ਬੜੇ ਡਰਦੇ ਆ ਜੀ, ਕਈਆਂ ਨੂੰ ਫੋਨ ਵੀ ਆਉਂਦੇ ਆ ਪਰ ਦੱਸਦੇ ਨਹੀਂ ਪੁਲਿਸ ਨੂੰ।
ਮੇਰੀ ਸਾਰਿਆਂ ਨੂੰ ਅਪੀਲ ਇਹੀ ਹੈ ਕਿ ਜੀ ਇਹ ਕੇਸ ਸਾਨੂੰ ਜੋ ਹੈ ਨੌਂ ਤਾਰੀਖ ਨੌਂ ਤਾਰੀਖ ਨੂੰ ਕਾਲ ਆਣੇ ਸ਼ੁਰੂ ਹੋਏ ਸੀ, ਸਾਨੂੰ ਤੇਰਾਂ ਤਾਰੀਖ ਨੂੰ ਇਨਫੋਰਮੇਸ਼ਨ ਦਿੱਤੀ ਉਹਨੇ ਜੋ ਹਮਾਰੇ ਵਿਕਟਿਮ ਹੈਗੇ। ਚੌਦਾਂ ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜ ਕੇ ਅੰਦਰ ਦੇ ਚੁੱਕੇ ਸੀ। ਤੇ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਟੋਰਸ਼ਨ ਕਾਲ ਆਉਂਦੀ, ਤੁਸੀਂ ਇਮੀਡੀਏਟਲੀ ਸਾਡੀ ਨੌਲੇਜ ਵਿੱਚ ਲੈ ਕਰਾਓ, ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪ੍ਰਿਟਸ ਹੈਗੇ, ਫੜ ਕੇ ਉਹਨਾਂ ਨੂੰ ਅੰਦਰ ਵੀ ਦੇਣ।
ਕੋਈ ਹਥਿਆਰ ਵੀ ਬਰਾਮਦ ਹੋਏ ਆ ਕਿਸੇ ਤਰ੍ਹਾਂ ਦੇ?
ਇਹਨਾਂ ਕੋਲੋਂ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਹੋਇਆ, ਬਟ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅੱਗੇ ਪੁੱਛਗਿੱਛ ਕੀਤੀ ਜਾਏਗੀ। ਵੈਪਨ ਹੋਣਗੇ, ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨਾਂ ਨੇ ਕਿਸੇ ਹੋਰ ਨੂੰ ਵਿਕਟਿਮ ਬਣਾਇਆ ਹੋਵੇਗਾ, ਉਹ ਵੀ ਫੜਿਆ ਜਾਏਗਾ।
ਪਰਿਵਾਰ ਦੇ ਹੁਣ ਹਾਲਾਤ ਕਿਸ ਤਰ੍ਹਾਂ ਲੱਗ ਰਹੇ ਆ ਜਿਵੇਂ ਬੱਚੇ?
ਪਰਿਵਾਰ ਬਹੁਤ ਰਿਲੀਵਡ ਹੈਗਾ ਤੇ ਬੜੇ ਖੁਸ਼ ਹੈਗੇ ਤੇ ਅ, ਸਾਨੂੰ ਵੀ ਬੜਾ ਚੰਗਾ ਲੱਗਿਆ ਤੇ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਰਾਤ ਭਰ ਲੱਗੇ ਰਹੇ ਤੇ ਸਾਰੀ ਜੋ ਐਨਾਲਿਸਿਸ ਕਰਨਾ ਸੀ, ਟੈਕਨੀਕਲ ਐਨਾਲਿਸਿਸ ਹੋ ਗਿਆ ਤੇ ਬਾਕੀ ਹਿਊਮਨ ਇੰਟੈਲੀਜੈਂਸ ਇਕੱਠੀ ਕਰਨ ਵਾਲੀ ਜੋ ਗੱਲ ਸੀਗੀ, ਤੇ ਬਹੁਤ ਚੰਗੇ ਸੋਹਣੇ ਤਰੀਕੇ ਨਾਲ ਸਾਰੀ ਟੀਮ ਨੇ ਕੰਮ ਕੀਤਾ ਹੈ ਤੇ ਬੰਦੇ ਨੂੰ ਕਾਬੂ ਕੀਤਾ।
ਸਰ, ਇਸ ਕਿਸਮ
ਇਹਨਾਂ ਦੀ
ਇਹ ਨਸ਼ੇ ਦੇ ਆਦੀ
ਦਾ ਕੋਈ ਪਹਿਲਾਂ
ਬੈਕਗ੍ਰਾਉਂਡ ਕੀ ਹੈ?
ਸੀ ਵਗੈਰਾ ਜੀ ਪਹਿਲਾਂ ਕੁਛ ਜਿਵੇਂ ਕਹਿੰਦੇ ਵੀ
ਇਸ ਕਿਸਮ ਦਾ ਪਹਿਲਾਂ ਹੀ ਕੇਸ ਹੈ ਕਿ ਪਹਿਲਾਂ ਵੀ ਇਸ ਤਰ੍ਹਾਂ ਹੋਇਆ?
ਨਹੀਂ ਜੀ, ਇਹ ਤੋਂ ਇਹਨਾਂ ਦੀ ਤਾਂ ਹਲੇ ਪੁੱਛਗਿੱਛ ਚੱਲ ਰਹੀ ਹੈ ਕਿ ਇਹਨਾਂ ਨੇ ਪਹਿਲੇ ਇਦਾਂ ਦਾ ਕੁਝ ਕੀਤਾ ਜਾਂ ਨਹੀਂ ਕੀਤਾ।
ਇਸ ਲਈ ਇਹਨਾਂ ਦੋਨੇ ਆਪਣੇ ਜ਼ਿਲ੍ਹੇ ਦੇ ਵਿੱਚ?
ਨਹੀਂ, ਜ਼ਿਲ੍ਹੇ ਦੇ ਵਿੱਚ ਮੈਨੂੰ ਪਹਿਲੀ ਇਨਫੋਰਮੇਸ਼ਨ ਆਈ ਸੀ ਜੀ, ਜਦੋਂ ਦਾ ਮੈਂ ਐਸਐਸਪੀ ਲੱਗਿਆ ਇੱਥੇ, ਮੈਂ ਐਸਐਸਪੀ ਦਾ ਕਾਰਜਕਾਲ ਸਾਂਭਿਆ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ, ਕਿਹੜੇ ਏਰੀਏ ਦੇ ਨੇ?
ਇਹ ਹੈਗੇ ਬੁੱਲਰ ਕਾਲੋਨੀ ਦੇ ਰਹਿਣ ਵਾਲੇ, ਮੁਕਤਸਰ ਸਾਹਿਬ ਦੇ।
ਦੋਨੋਂ ਹੀ ਜੀ?
ਦੋਨੋਂ ਹੀ।
ਦੋਵੇਂ ਸਾਥੀ ਦੱਸਿਆ ਜੀ, ਇਹ ਨਸ਼ੇ ਨਸ਼ੇ ਨੁਸ਼ੇ ਦੇ ਆਦੀ ਕਿ
ਦੋਨੇ ਸਾਥੀ ਹੈਗੇ। ਨਸ਼ੇ ਵਾਲੀ ਗੱਲ ਹਲੇ ਤੱਕ ਸਾਹਮਣੇ ਨਹੀਂ ਆਈ ਹੈ।
ਸਾਹਮਣੇ ਨਹੀਂ ਆਈ? ਵੈਸੇ ਆਟੋ ਆਟੋ ਚਲਾਉਣ ਦਾ ਕਹਿੰਦੇ ਕੰਮ ਕਰਦੇ ਆ।
ਬਟ ਹਾਂ, ਵੈਸੇ ਕੰਮ ਕਰਦੇ ਇਕੱਠੇ।
ਕਿੰਨੀ ਉਮਰ ਇਹਨਾਂ ਦੀ ਹੈਗੀ ਹੈ ਜੀ, ਕੋਈ ਪਤਾ ਲੱਗਾ?
ਇਹ ਹੈਗੀ ਇਹਨਾਂ ਦੀ ਤੀਹ ਪੈਂਤੀ ਸਾਲ ਦੀ ਉਮਰ ਹੈ।
ਠੀਕ ਹੈ।